ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ HCF ਤੇ ਇੱਕ ਦੂਜਾ ਕਨਸੈਪਟ ਆਪਣਾ LCM। ਸੋ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਨੇ ਜੀ ਪੰਜਾਬ ਦੇ ਹਰ ਇੱਕ ਐਗਜ਼ਾਮ ਜਾਂ ਹਰ ਇੱਕ ਉਹ ਬੱਚੇ ਲਈ ਜਿਹੜਾ ਕੀ ਹੈ ਪੰਜਾਬ ਦੇ ਕਿਸੇ ਵੀ ਗੌਰਮੈਂਟ ਜਾਂ ਟੀਚਿੰਗ ਐਗਜ਼ਾਮ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਅੱਜ ਦੀ ਕਲਾਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ ਜੀ। ਸੋ ਮੇਰੀ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਜਾਂ ਇਸ ਕਲਾਸ ਤੋਂ ਤੁਹਾਨੂੰ ਕੋਈ ਸਿੱਖਣ ਨੂੰ ਮਿਲੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਵਿੱਚ ਕਿਸੇ ਵੀ ਗੌਰਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰ ਦਿੰਦੇ ਹਾਂ। ਫਸਟ ਦੇਖੋ ਜੀ, ਕਹਿੰਦਾ ਸਭ ਤੋਂ ਵੱਡਾ ਸਾਂਝਾ ਗੁਣਨਖੰਡ ਜਾਂ ਸਭ ਤੋਂ ਵੱਡਾ ਸਾਂਝਾ ਭਾਜਕ, ਜਿਹਨੂੰ ਆਪਾਂ ਪੰਜਾਬੀ 'ਚ ਮੰਮਾ ਸੱਸਾ ਬਾਬਾ ਵੀ ਕਹਿ ਦਿੰਦੇ, ਇੰਗਲਿਸ਼ 'ਚ ਕੀ ਹੁੰਦਾ ਇਹ HCF। ਕਹਿਣ ਦਾ ਮੀਨਿੰਗ ਕੀ ਹੈ ਜੀ, ਵੀ ਆਪਾਂ ਕੀ ਹੈ, ਜਾਂ ਇਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਇੱਕ ਹੋਰ ਨਾਮ ਹੁੰਦਾ GCD। ਇਹ ਕੀ ਹੁੰਦਾ ਹੈ? Greatest common divisor. ਤਾਂ ਕਹਿੰਦਾ ਕੀ ਹੈਗਾ, ਮਤਲਬ ਆਪਾਂ ਤਿੰਨ ਨਾਮ ਨਾਲ ਜਾਣਦੇ, ਜਾਂ ਤਾਂ ਆਪਾਂ ਮੰਮਾ ਸੱਸਾ ਬਾਬਾ ਪੰਜਾਬੀ 'ਚ ਕਹਿ ਦਿੰਦੇ ਹਾਂ, ਇੰਗਲਿਸ਼ 'ਚ ਕਹਿ ਦਿੰਦੇ ਹਾਂ, ਜਾਂ ਤਾਂ ਆਪਾਂ HCF highest common factor, ਜਾਂ ਇਹਨੂੰ ਆਪਾਂ ਕਹਿ ਦਿੰਦੇ ਹਾਂ GCD greatest common division. ਮਤਲਬ ਕਾਮਨ ਦਾ ਮਤਲਬ ਸਾਂਝਾ, ਡਿਵੀਜ਼ਨ ਮੀਨਜ਼ ਭਾਜਕ, ਗ੍ਰੇਟੈਸਟ ਮੀਨਜ਼ ਵੱਡਾ। ਤਾਂ ਕਹਿਣ ਦਾ ਮੀਨਿੰਗ ਤਿੰਨ ਨਾਮ ਹੋ ਗਏ। ਪਹਿਲੀ ਗੱਲ ਤੁਹਾਨੂੰ ਇੰਨੀ ਗੱਲ ਪਤਾ ਹੋਣੀ ਚਾਹੀਦੀ ਹੈ ਜੀ। ਹੁਣ ਆਪਾਂ ਇਹਦੀ ਡੈਫੀਨੇਸ਼ਨ ਜਾਣਦੇ ਹਾਂ, ਕੀ ਹੈ ਡੈਫੀਨੇਸ਼ਨ। ਫਸਟ ਦੇਖੋ ਜੀ, ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ ਸਭ ਤੋਂ ਵੱਡਾ ਸਾਂਝਾ ਗੁਣਨਖੰਡ, ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ, ਸਾਂਝੇ ਗੁਣਨਖੰਡਾਂ ਵਿੱਚ ਸਭ ਤੋਂ ਵੱਡਾ ਹੁੰਦਾ ਹੈ। ਕਹਿਣ ਦਾ ਮੀਨਿੰਗ ਹੈ ਜੀ, ਆਪਾਂ ਨੂੰ ਕੋਈ ਦੋ ਸੰਖਿਆਵਾਂ ਦਿੱਤੀਆਂ ਹੋਈਆਂ ਨੇ ਜੀ, ਉਹਨਾਂ ਦੇ ਜਿਹੜੇ ਸਾਂਝੇ ਗੁਣਨਖੰਡ ਨੇ, ਉਹਨਾਂ ਸਾਂਝੇ ਗੁਣਨਖੰਡਾਂ ਵਿੱਚੋਂ ਸਾਰਿਆਂ ਵਿੱਚ ਸਭ ਤੋਂ ਵੱਡਾ ਜਿਹੜਾ ਗੁਣਨਖੰਡ ਹੁੰਦਾ ਉਹ ਕੀ ਹੁੰਦਾ ਹੈ? ਉਹਨਾਂ ਸੰਖਿਆਵਾਂ ਦਾ HCF ਜਾਂ GCD ਹੁੰਦਾ ਹੈਗਾ। ਹੋਰ ਦੇਖ ਲਓ ਜੀ, ਦੂਜੇ ਸ਼ਬਦਾਂ ਵਿੱਚ ਆਪਾਂ ਕਿਵੇਂ ਕਹਿ ਸਕਦੇ ਹਾਂ। ਹੋਰ ਸ਼ਬਦਾਂ ਵਿੱਚ ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ HCF ਉਹ ਸਭ ਤੋਂ ਵੱਡੀ ਸੰਖਿਆ ਹੈ ਜੋ ਸਾਰੀਆਂ ਸੰਖਿਆਵਾਂ ਨੂੰ ਪੂਰਾ ਪੂਰਾ ਵੰਡੇ ਹੁੰਦਾ ਹੈ। ਉਦਾਹਰਨ ਦੇਖ ਲਓ ਜੀ, ਹੁਣ ਤੁਹਾਨੂੰ ਉਦਾਹਰਨ ਨਾਲ ਜ਼ਿਆਦਾ ਸਮਝ ਆਊਗਾ। ਮੰਨ ਲਓ ਆਪਣੇ ਕੋਲੇ ਦੋ ਸੰਖਿਆਵਾਂ ਨੇ, ਇੱਕ 24 ਇੱਕ 42, ਦੋ ਸੰਖਿਆਵਾਂ ਨੇ। 24 ਦੇ ਗੁਣਨਖੰਡ ਕਿਹੜੇ ਹੋ ਗਏ? 1 2 3 4 6 8 12 ਤੇ 24। ਕਹਿਣ ਦਾ ਮੀਨਿੰਗ ਕੀ ਹੈ ਵੀ ਇਹ ਕੀ ਹੋ ਗਏ? 24 ਦੇ ਸਾਰੇ ਗੁਣਨਖੰਡ ਹੋ ਗਏ। ਮੈਂ ਆਪਾਂ ਗੁਣਨਖੰਡਾਂ ਬਾਰੇ ਵੀ ਵਿਸਤਾਰ ਜਾਣਕਾਰੀ ਦਿੱਤੀ ਹੈ ਜੀ। ਜਿਹੜੇ ਬੱਚੇ ਨੇ ਮੇਰੇ ਉਹ ਕਲਾਸ ਨਹੀਂ ਦੇਖੀ, ਉਹ ਪਿੱਛੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊ ਗੁਣਨਖੰਡ ਕਿਵੇਂ ਕੱਢਣੇ ਹੁੰਦੇ ਆ। 42 ਦੇ ਦੇਖੋ ਜੀ, 42 ਦੇ ਗੁਣਨਖੰਡ ਕਿਹੜੇ ਹੋ ਗਏ? 1 2 3 6 7 14 21 ਤੇ 42। ਇਹ ਕੀ ਹੋ ਗਏ? 42 ਦੇ ਗੁਣਨਖੰਡ ਹੋ ਗਏ। ਹੁਣ ਇਹ ਸਾਂਝੇ ਦੇਖੋ, ਸਾਂਝੇ ਇੱਕ ਤਾਂ 1 ਹੋ ਗਿਆ, ਇੱਕ ਆਪਣੇ ਕੋਲੇ 2 ਆ ਗਿਆ, ਇੱਕ ਆਪਣੇ ਕੋਲੇ 3 ਆ ਗਿਆ, ਇੱਕ ਆਪਣੇ ਕੋਲੇ 6 ਆ ਗਿਆ। ਦੋਨਾਂ ਚੋਂ ਸਾਂਝੇ ਚੋਂ ਕੀ ਹੈ ਨਾ, 6 ਨਹੀਂ, ਤਾਂ ਇਹਨਾਂ ਦੇ ਸਾਂਝੇ ਗੁਣਨਖੰਡ ਆ ਗਏ 24 ਤੇ 42 ਦੇ। ਤਾਂ ਇਹਨਾਂ ਸਾਰੇ ਗੁਣਨਖੰਡਾਂ ਵਿੱਚੋਂ 6 ਸਭ ਤੋਂ ਵੱਡਾ ਜਾਂ ਸਭ ਤੋਂ ਵੱਡਾ ਕੀ ਹੈ? ਸਾਂਝਾ ਗੁਣਨਖੰਡ ਹੈ। ਇਸ ਲਈ ਆਪਣਾ ਜਿਹੜਾ 6 ਹੈ, ਉਹ 24 ਤੇ 42 ਦਾ ਕੀ ਹੈ? HCF ਜਾਂ GCD ਹੋਊਗਾ ਜੀ। ਕਹਿਣ ਦਾ ਮੀਨਿੰਗ ਕੀ ਹੈਗਾ ਵੀ ਆਪਣਾ ਮੰਮਾ ਸੱਸਾ ਬਾਬਾ ਕੀ ਹੋਊਗਾ 24 ਤੇ 42 ਦਾ? ਉਹ ਹੋਊਗਾ ਜੀ 6। ਆ ਗਈ ਸਮਝ? ਕਹਿਣ ਦਾ ਮਤਲਬ ਕਿ ਹਮੇਸ਼ਾ ਤੁਸੀਂ ਯਾਦ ਰੱਖਣਾ ਵੀ ਕਿਸੇ ਵੀ ਸੰਖਿਆ ਦਾ HCF ਉਹ ਹੁੰਦਾ ਜਿਹੜਾ ਉਹਨਾਂ ਦੋਨਾਂ ਦੇ ਸਾਂਝੇ ਗੁਣਨਖੰਡਾਂ ਵਿੱਚੋਂ ਸਭ ਤੋਂ ਵੱਡਾ ਹੋਵੇ। ਸਭ ਤੋਂ ਵੱਡਾ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? HCF। ਹੁਣ ਇਹਦੀ ਅੱਗੇ ਦੇਖੋ ਆਪਾਂ ਕੀ ਕੀ ਸਿੱਟਾ ਕੱਢ ਸਕਦੇ ਇਹਨਾਂ ਤੋਂ ਹੀ। ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ, ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ, ਕਦੇ ਵੀ ਸਿਫਰ ਨਹੀਂ ਹੋ ਸਕਦਾ, ਕਿਉਂਕਿ ਇੱਕ ਸਭ ਸੰਖਿਆਵਾਂ ਦਾ ਸਾਂਝਾ ਗੁਣਨਖੰਡ ਹੈ। ਕਹਿਣ ਦਾ ਮੀਨਿੰਗ ਹੈ ਜਿਹੜਾ ਆਪਣਾ HCF ਹੈ, ਉਹ ਕਦੇ ਵੀ ਕੀ ਹੈਗਾ? ਜ਼ੀਰੋ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਕੀ ਹੈਗਾ, ਕਿਸੇ ਵੀ ਸੰਖਿਆ ਜਾਂ ਨਾ ਆਪਸ 'ਚ ਕਿਸੇ ਪਹਾੜੇ 'ਤੇ ਆਉਂਦੀ ਹੈ, ਬਟ ਇੱਕ ਤਾਂ ਸਾਂਝਾ ਸਭ ਦਾ ਗੁਣਨਖੰਡ ਹੁੰਦਾ ਨਾ। ਤਾਂ ਕਹਿਣ ਦਾ ਮੀਨਿੰਗ ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ HCF ਜਾਂ ਮੰਮਾ ਸੱਸਾ ਵਾਵਾ ਕਦੇ ਵੀ ਸਿਫਰ ਨਹੀਂ ਹੋ ਸਕਦਾ। ਦੋ ਸਹਿਜ ਅਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਹਮੇਸ਼ਾ ਇੱਕ ਹੁੰਦਾ ਹੈ। ਕਹਿਣ ਦਾ ਮੀਨਿੰਗ ਦੋ ਸਹਿਭਾਜ, ਇਹ ਵੀ ਮੈਂ ਪਿਛਲੇ ਕਲਾਸਿਸ ਵਿੱਚ ਕੀਤਾ ਹੋਇਆ ਜੀ ਤੁਹਾਨੂੰ, ਸਹਿਭਾਜ ਸੰਖਿਆਵਾਂ ਹੁੰਦੀਆਂ ਕੀ ਨੇ। ਸੋ ਪਿੱਛੇ ਆਪਣੀ ਕਲਾਸਿਸ ਹੋ ਚੁੱਕੀਆਂ ਨੇ, ਜਿਹੜੇ ਬੱਚੇ ਨੇ ਨਹੀਂ ਦੇਖਿਆ ਜ਼ਰੂਰ ਦੇਖੋ ਤਾਂ ਕਿ ਤੁਹਾਨੂੰ ਸਹਿਭਾਜ ਸੰਖਿਆਵਾਂ ਦਾ ਹੀ ਪਤਾ ਲੱਗ ਸਕੇ। ਉਹਨਾਂ ਦਾ ਜਿਹੜਾ HCF ਹੈ, ਉਹ ਵੀ ਕੀ ਹੈ? ਹਮੇਸ਼ਾ ਇੱਕ ਦੇ ਬਰਾਬਰ ਹੁੰਦਾ ਹੈ। ਨੈਕਸਟ ਦੇਖੋ ਜੀ, ਦਿੱਤੀਆਂ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਹਮੇਸ਼ਾ ਉਹਨਾਂ ਤੋਂ ਛੋਟਾ ਜਾਂ ਦਿੱਤੀ ਸੰਖਿਆ ਦੇ ਬਰਾਬਰ ਹੁੰਦਾ ਹੈ। ਕਹਿਣ ਦਾ ਮਤਲਬ ਕੀ ਹੈ? HCF ਕਦੇ ਵੀ ਕੀ ਹੈਗਾ, ਜਿਹੜੀ ਦਿੱਤੀਆਂ ਸੰਖਿਆਵਾਂ ਨੇ ਜਾਂ ਤਾਂ ਛੋਟਾ ਹੋਊਗਾ ਜਾਂ ਕੀ ਹੈ, ਸੰਖਿਆ ਦੇ ਬਰਾਬਰ ਹੋਊਗਾ, ਉਹਨਾਂ ਤੋਂ ਵੱਡਾ ਨਹੀਂ ਹੋ ਸਕਦਾ। ਇਹ ਕੀ ਹੈ ਆਪਣੇ ਕੀ ਨੇ? ਇਹ ਲਾ ਨੇ ਜੀ, ਜਿਹਨੂੰ ਆਪਾਂ ਨਿਯਮ ਕਹਿ ਦਿੰਦੇ ਹਾਂ ਵੀ ਨਿਯਮ ਨੇ। ਨਿਯਮ ਕੀ ਕਹਿੰਦਾ? ਫਸਟ ਆਫ ਆਲ ਵੀ ਕਦੇ ਕੀ ਹੈ, ਜਿਹੜਾ HCF ਉਹ ਕੀ ਹੈ, ਸਿਫਰ ਨਹੀਂ ਹੋ ਸਕਦਾ, ਇੱਕ ਹਮੇਸ਼ਾ ਸਾਂਝਾ ਗੁਣਨਖੰਡ ਹੈ ਸਾਰੀ ਸੰਖਿਆਵਾਂ ਦਾ। ਦੋ ਸਹਿਭਾਜ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਹਮੇਸ਼ਾ ਇੱਕ ਹੁੰਦਾ ਹੈ। ਦਿੱਤੇ ਗਏ ਸੰਖਿਆਵਾਂ ਮੰਮਾ ਸੱਸਾ ਵਾਵਾ ਉਹਨਾਂ ਤੋਂ ਛੋਟਾ ਜਾਂ ਉਹਨਾਂ ਦੇ ਬਰਾਬਰ ਹੁੰਦਾ ਹੈ। ਕਹਿਣ ਦਾ ਮਤਲਬ ਕੀ ਹੈ ਵੀ ਦਿੱਤੀ ਜਿਹੜੀ ਛੋਟੀ ਸੰਖਿਆ ਜਾਂ ਤਾਂ ਉਹਦੇ ਬਰਾਬਰ ਹੋਊਗਾ ਜਾਂ ਕੀ ਹੈ, ਛੋਟਾ ਹੋਊਗਾ। ਇਹ ਤਿੰਨ ਕੀ ਨੇ? ਲਾ ਨੇ HCF ਦੇ। ਸੋ ਮੈਂ ਉਮੀਦ ਕਰਦਾ ਇੱਥੋਂ ਤੱਕ ਤੁਹਾਨੂੰ ਮੇਰੀ ਗੱਲ ਜਾਂ HCF ਪੂਰਾ ਸਮਝ ਆ ਗਿਆ ਹੋਊਗਾ ਜੀ। ਹੁਣ ਆਪਾਂ ਨੈਕਸਟ ਗੱਲ ਕਰਦੇ ਹਾਂ ਜੀ।
LCM ਇਹ ਕੀ ਹੁੰਦਾ ਜੀ? ਸਭ ਤੋਂ ਪਹਿਲਾਂ ਤੁਹਾਨੂੰ ਕੀ ਹੈਗਾ, ਪੰਜਾਬੀ ਤੇ ਇੰਗਲਿਸ਼ ਵਿੱਚ ਇਹਦੇ ਨਾਮ ਪਤਾ ਹੋਣੇ ਚਾਹੀਦੇ ਨੇ। ਲਘੁੱਤਮ ਸਮਾਪਰਵਰਤੀय, ਜਿਹਨੂੰ ਆਪਾਂ ਕਹਿ ਦਿੰਦੇ LC ਲੱਲਾ ਸੱਸਾ ਵਾਵਾ, ਸੌਰੀ ਜੀ, ਲੱਲਾ ਸੱਸਾ ਵਾਵਾ, ਲੋਐਸਟ ਕਾਮਨ ਮਲਟੀਪਲ। ਇਹ ਕੀ ਹੁੰਦਾ? ਹੁਣ ਡੈਫੀਨੇਸ਼ਨ ਜਾਣਦੇ ਆਪਾਂ ਜੀ। ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ, ਜਿਹਨੂੰ ਆਪਾਂ LCM ਕਹਿ ਦਿੰਦੇ ਹਾਂ, ਉਹ ਸਭ ਤੋਂ ਛੋਟੀ ਸੰਖਿਆ ਹੁੰਦੀ ਹੈ ਜੋ ਇਹਨਾਂ ਸੰਖਿਆਵਾਂ ਵਿੱਚੋਂ ਹਰੇਕ ਦਾ ਗੁਣਜ ਹੋਵੇ। ਕਹਿਣ ਦਾ ਮਤਲਬ ਕੀ ਹੈ ਜੀ, ਵੀ ਉਹ ਸੰਖਿਆ ਹੁੰਦੀ ਹੈ ਜਿਹੜਾ ਆਪਣਾ LCM ਹੁੰਦਾ, ਜਿਹੜੀ ਆਪਣੇ ਕੋਲੇ ਦੋ ਜਾਂ ਦੋ ਤੋਂ ਵੱਧ ਸੰਖਿਆਵਾਂ ਹੋਣ, ਉਹਨਾਂ ਵਿੱਚ ਜਿਹੜੀ ਸਭ ਤੋਂ ਛੋਟੀ ਸੰਖਿਆ ਹੁੰਦੀ ਹੈ, ਇਹਨਾਂ ਸੰਖਿਆ ਵਿੱਚੋਂ ਹਰੇਕ ਦਾ ਕੀ ਗੁਣਜ ਹੁੰਦਾ ਹੈ। ਜਾਂ ਆਪਾਂ ਦੂਜੇ ਲੋਟ ਕਿਵੇਂ ਕਹਿ ਸਕਦੇ ਹਾਂ, LCM ਉਹ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਹੈ ਜਿਹੜੀ ਕਿ ਦਿੱਤੀਆਂ ਸਾਰੀ ਸੰਖਿਆਵਾਂ ਨਾਲ ਭਾਜਯੋਗ ਹੈ। ਜਾਂ ਉਹ ਸੰਖਿਆ ਹੁੰਦੀ ਹੈ ਵੀ ਜਿਹੜੀ ਆਪਣੀ ਕੀ ਹੈ, ਛੋਟੀ ਤੋਂ ਛੋਟੀ ਸੰਖਿਆ ਜਿਹੜੀ ਦਿੱਤੀ ਗਈ ਸਾਰੀ ਸੰਖਿਆ ਨਾਲ ਕੀ ਹੈ, ਭਾਜਯੋਗ ਹੁੰਦੀ ਹੈ। ਉਦਾਹਰਨ ਦੇ ਲਓ, ਉਦਾਹਰਨ ਨਾਲ ਸਮਝ ਆਊਗਾ ਤੁਹਾਨੂੰ ਹੀ। ਆਪਣੇ ਕੋਲ 6 ਤੇ 8 ਹੈ ਜੀ। 6 ਦੇ ਗੁਣਜ ਕਿਹੜੇ ਹੋ ਗਏ ਜੀ? 6, 12, 18, 24, 30, 36, 42, 48, 54 ਤੇ 60। ਇਹ 6 ਦੇ ਗੁਣਨਖੰਡ ਹੋ ਗਏ। 8 ਦੇ ਕੀ ਹੋ ਗਏ? 8, 16, 24, 32, 40, 48 ਤੇ 56। ਇਹ 8 ਦੇ ਗੁਣਨਖੰਡ ਹੋ ਗਏ। ਤਾਂ ਇਹਨਾਂ ਚੋਂ ਸਾਂਝੇ ਗੁਣਨਖੰਡ ਕਿਹੜੇ ਆ ਗਏ ਜੀ? ਇੱਕ ਤਾਂ ਆਪਣਾ 24 ਆ ਗਿਆ ਦੋਨਾਂ ਚੋਂ, ਦੇਖੋ, ਇੱਕ ਆ ਗਿਆ 48, ਇੱਕ ਆ ਗਿਆ 48। ਤਾਂ ਸਪਸ਼ਟ ਹੈ ਕਿ ਜਿਹੜਾ 24 ਆ ਸਾਂਝੇ ਗੁਣਨਖੰਡਾਂ ਵਿੱਚੋਂ ਛੋਟਾ ਗੁਣਜ ਹੈ, ਇਸ ਲਈ 6 ਅਤੇ 8 ਦਾ ਜਿਹੜਾ LCM ਜਾਂ ਲੱਲਾ ਸੱਸਾ ਵਾਵਾ ਕੀ ਹੋਊਗਾ ਜੀ? 24। ਆਪਾਂ ਨੇ ਕਿਹਾ ਵੀ ਜਿਹੜਾ ਸਭ ਤੋਂ ਛੋਟੀ ਸੰਖਿਆ ਹੈ ਉਹ ਕੀ ਹੈ, ਹਰੇਕ ਦਾ ਕੀ ਹੈ, ਗੁਣਜ ਹੋਵੇਗਾ। ਕਹਿਣ ਦਾ ਮਤਲਬ LCM ਕੀ ਹੁੰਦਾ ਹੈ? ਉਹ ਸੰਖਿਆਵਾਂ, ਛੋਟੀ ਤੋਂ ਛੋਟੀ ਸੰਖਿਆ ਜਿਹੜੀ ਦਿੱਤੀ ਹੋਈ ਸੰਖਿਆਵਾਂ ਨਾਲ ਭਾਜਯੋਗ ਹੈ, ਮਤਲਬ ਪੂਰੀ ਪੂਰੀ ਕੀ ਹੈ, ਵੰਡੀ ਜਾਵੇ। ਨੈਕਸਟ ਦੇਖੋ ਜੀ, ਸੰਖਿਆ ਦਾ ਲੱਲਾ ਸੱਸਾ ਵਾਵਾ ਹਮੇਸ਼ਾ 6 ਹਰੇਕ ਸੰਖਿਆ ਦੇ ਪੂਰਾ ਪੂਰਾ ਭਾਜਯੋਗ ਹੁੰਦਾ ਹੈ। ਕਹਿਣ ਦਾ ਮਤਲਬ ਕੀ ਹੈ ਵੀ ਜਿਹੜਾ ਕਿਸੇ ਵੀ ਸੰਖਿਆ ਦਾ ਜਿਹੜਾ LCM 6 ਹੈ, ਉਹ ਦਿੱਤੀ ਹੋਈ ਸੰਖਿਆ ਤੋਂ ਕੀ ਹੈ, ਪੂਰਾ ਪੂਰਾ ਭਾਜਯੋਗ ਹੁੰਦਾ ਹੈ। ਦੋ ਸੰਖਿਆਵਾਂ ਦਾ LCM ਜਾਂ ਲੱਲਾ ਸੱਸਾ ਵਾਵਾ ਉਹਨਾਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਹੁੰਦੀ ਹੈ ਜੇਕਰ ਉਹਨਾਂ ਸੰਖਿਆ ਵਿੱਚੋਂ ਇੱਕ ਸੰਖਿਆ ਦੂਜੀ ਸੰਖਿਆ ਨੂੰ ਕੀ ਹੈ, ਗੁਣਜ ਹੋਵੇ। ਦਿੱਤੀਆਂ ਹੋਈਆਂ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ ਉਹਨਾਂ ਦਿੱਤੀਆਂ ਸੰਖਿਆਵਾਂ ਤੋਂ ਘੱਟ ਹੁੰਦਾ ਹੈ। ਕਹਿਣ ਦਾ ਮਤਲਬ ਕੀ ਹੈ ਵੀ ਕੀ ਹੈਗਾ, ਪਹਿਲੀ ਗੱਲ ਗੁਣਜ ਹੋਊਗਾ, ਗੁਣਜ ਕੀ ਮਤਲਬ ਮਲਟੀਪਲਸ ਹੋਊਗਾ। ਫਿਰ ਕੀ ਹੋਊਗਾ ਵੀ 6 ਦੇ ਸੰਖਿਆ ਦੇ ਪੂਰਾ ਪੂਰਾ ਭਾਜਯੋਗ ਹੋਊਗਾ। ਇਹ ਲਾ ਨੇ ਜੀ ਆਪਣੇ। ਹੁਣ ਆਪਾਂ ਇਹਨਾਂ 'ਚ ਰਿਲੇਸ਼ਨ ਦੇਖਣਾ ਵੀ ਜਿਹੜੇ ਆਪਣੇ LCM ਤੇ ਆਪਣਾ HCF ਹੈ, ਉਹਦੇ ਵਿੱਚ ਰਿਲੇਸ਼ਨ ਕੀ ਹੈ ਜੀ। ਨੈਕਸਟ ਆ ਜਾਓ ਜੀ।
ਮੰਮਾ ਸੱਸਾ ਵਾਵਾ ਤੇ ਲੱਲਾ ਸੱਸਾ ਵਾਵਾ ਵਿੱਚ ਸੰਬੰਧ, ਜਿਹਨੂੰ ਆਪਾਂ relation between HCF and LCM। ਦਿੱਤੀ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ, ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ, ਹਮੇਸ਼ਾ ਲੱਲਾ ਸੱਸਾ ਵਾਵਾ ਜਿਹੜਾ ਆਪਣਾ LCM ਹੁੰਦਾ ਦਾ ਇੱਕ ਗੁਣਨਖੰਡ ਹੁੰਦਾ ਹੈ, ਜਾਂ ਲੱਲਾ ਸੱਸਾ ਵਾਵਾ ਮੰਮਾ ਸੱਸਾ ਦਾ ਗੁਣਜ ਹੁੰਦਾ ਹੈ। ਜਾਂ ਤਾਂ ਜਿਹੜਾ HCF ਹੈ ਉਹ LCM ਦਾ ਇੱਕ ਗੁਣਨਖੰਡ ਹੋਊਗਾ, ਜਾਂ ਕੀ ਹੈ ਜਿਹੜਾ ਆਪਣਾ LCM ਹੈ ਉਹ ਕੀ ਹੈ ਮੰਮਾ ਸੱਸਾ ਵਾਵਾ ਦੇ HCF ਦਾ ਕੀ ਹੈ ਗੁਣਜ ਹੋਊਗਾ। ਇਹ ਕੀ ਹੈ ਇਹਨਾਂ 'ਚ ਰਿਲੇਸ਼ਨ ਹੈ ਫਸਟ। ਸੈਕਿੰਡ ਕੀ ਹੈ ਜੀ, ਦੋ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ ਅਤੇ ਲੱਲਾ ਸੱਸਾ ਵਾਵਾ ਜਿਹੜਾ LCM ਹੈ ਦਾ ਗੁਣਨਫਲ ਦੋਨਾਂ ਸੰਖਿਆਵਾਂ ਦੇ ਗੁਣਨਫਲ ਦੇ ਬਰਾਬਰ ਹੁੰਦਾ ਹੈ। ਕਹਿਣ ਦਾ ਮਤਲਬ ਆਪਣੇ ਕੋਲ ਦੋ ਸੰਖਿਆਵਾਂ ਨੇ, ਹੁਣ ਇਹਨਾਂ ਦਾ ਜਿਹੜਾ HCF ਹੋਊਗਾ ਜੀ ਤੇ ਗੁਣਾ LCM ਉਹ ਕੀ ਹੋਊਗਾ, ਉਹ ਇਹਨਾਂ ਦੋ ਸੰਖਿਆਵਾਂ ਦੇ ਗੁਣਾ ਦੇ ਬਰਾਬਰ ਹੋਊਗਾ। ਗੁਣਾ ਕਰਕੇ ਜਿੰਨਾ ਹੋਊਗਾ ਉਹਦੇ ਬਰਾਬਰ ਕੀ ਹੋਊਗਾ, ਜਿਹੜਾ HCF ਤੇ LCM ਦੇ ਗੁਣਾ ਬਰਾਬਰ ਹੋਊਗੀ ਦੋਨਾਂ ਦੀ। ਨੀਚੇ ਦੇਖੋ ਤੁਸੀਂ ਐਗਜ਼ਾਮਪਲ ਤੋਂ ਜ਼ਿਆਦਾ ਸਮਝੋਗੇ। ਆਪਣੇ ਲਵੇ ਦੋ ਸੰਖਿਆਵਾਂ ਨੇ 12 ਤੇ 18। 12 ਦੇ ਦੇਖੋ ਜਿਹੜਾ ਆਪਣੇ ਗੁਣਨਖੰਡ ਨੇ ਇੰਨੇ ਆ ਗਏ, 18 ਦੇ ਆਪਣੇ ਇੰਨੇ ਆ ਗਏ। ਠੀਕ ਹੈ, ਆਪਾਂ ਗੁਣਨਖੰਡ ਬਣਾ ਲਏ। ਹੁਣ ਇਹਨਾਂ ਦੇਖੋ ਜਿਹੜਾ ਆਪਣੇ ਕੋਲੇ ਮੰਮਾ ਸੱਸਾ ਬਾਬਾ ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ ਉਹ ਕਿੰਨਾ ਆ ਗਿਆ ਆਪਣੇ ਕੋਲੇ 6, ਤੇ ਉਹ ਤੋਂ ਬਾਅਦ LCM ਕੀ ਆ ਗਿਆ ਆਪਣੇ ਕੋਲੇ, LCM ਆ ਗਿਆ ਆਪਣੇ ਕੋਲੇ 36। ਠੀਕ ਹੈ, ਤਾਂ ਹੁਣ ਦਿੱਤੇ ਗਏ ਸੰਖਿਆਵਾਂ ਦਾ ਗੁਣਨਫਲ 12 ਗੁਣਾ 18, ਇਹਨਾਂ ਦਾ ਗੁਣਨਫਲ ਕਿੰਨਾ ਆ ਗਿਆ ਜੀ, ਇਹਨਾਂ ਦਾ ਆ ਗਿਆ 216। ਆ ਨੀਚੇ ਦੇਖ ਲਓ ਸਾਰਾ ਕੁਝ ਦਿੱਤਾ ਹੋਇਆ, ਜੇ ਨਹੀਂ ਸਮਝ ਆਉਂਦੀ ਤਾਂ ਐਂ ਦੇਖ ਲਿਓ ਤੁਸੀਂ। ਹੁਣ ਦੇਖੋ ਇਹਨਾਂ ਦਾ ਗੁਣਨਫਲ ਕਿੰਨਾ ਆ ਗਿਆ 216, ਤਾਂ ਜਿਹੜਾ ਇਹਨਾਂ ਦਾ ਮੰਮਾ ਸੱਸਾ ਤੇ ਲੱਲਾ ਸੱਸਾ ਬਾਬਾ ਦਾ ਗੁਣਨਖੰਡ ਵੀ ਕੀ ਆ ਗਿਆ 216। ਕਹਿਣ ਦਾ ਮਤਲਬ 6 ਤੇ ਉਹਦੀ ਗੁਣਾ ਕਰੋ ਜੀ 36 ਦੀ, ਤਾਂ ਵੀ ਕਿਹਦੇ ਬਰਾਬਰ ਆਊਗਾ 216। ਕਹਿਣ ਦਾ ਮਤਲਬ ਜਾਂ ਤਾਂ ਸੰਖਿਆਵਾਂ ਦੇ ਗੁਣਾ ਦੇ ਕੀ ਹੈ ਬਰਾਬਰ ਹੁੰਦਾ ਹੈਗਾ, ਦੋ ਹੀ ਸੰਖਿਆਵਾਂ ਸੀ ਨਾ, ਤੇ ਇਹਨਾਂ ਦਾ ਗੁਣਨਫਲ ਕੀ ਹੈ ਜਿਹੜਾ ਇਹਨਾਂ ਦਾ LCM ਤੇ HCF ਹੈ ਜੀ ਉਹਦੇ ਕੀ ਹੈ ਬਰਾਬਰ ਹੋਊਗਾ। ਇਹ ਕੀ ਹੈਗਾ ਲਾ ਹੈ, ਜਿਹਨੂੰ ਆਪਾਂ ਨਿਯਮ ਕਹਿ ਦਿੰਦੇ ਹਾਂ। ਇਸ ਲਈ ਦੋ ਸੰਖਿਆਵਾਂ ਦਾ ਗੁਣਨਖੰਡ ਇਹਨਾਂ ਦੇ ਮੰਮਾ ਸੱਸਾ ਵਾਵਾ ਜਿਹਨੂੰ ਆਪਾਂ HCF ਕਹਿ ਦਿੰਦੇ ਹਾਂ ਅਤੇ ਲੱਲਾ ਸੱਸਾ ਵਾਵਾ ਜਿਹਨੂੰ ਆਪਾਂ LCM ਕਹਿ ਦਿੰਦੇ ਦਾ ਗੁਣਨਫਲ ਹੈ। ਕਹਿਣ ਦਾ ਮਤਲਬ ਕੀ ਹੈ ਵੀ ਦੋ ਸੰਖਿਆਵਾਂ ਜਿਵੇਂ A ਤੇ B ਦਾ ਜਿਹੜੀ ਗੁਣਾ ਹੋਊਗੀ ਉਹ ਕਿਹਦੇ ਬਰਾਬਰ ਹੋਊਗੀ, ਇਹਨਾਂ ਦੇ HCF ਗੁਣਾ LCM ਦੇ। ਠੀਕ ਹੈ, ਨੋਟ ਕੀ ਹੈ ਜੀ, ਕਹਿੰਦਾ ਇਹ ਸਿੱਟਾ ਜਾਂ ਨਤੀਜਾ ਕੇਵਲ ਦੋ ਸੰਖਿਆਵਾਂ ਲਈ ਹੀ ਸਹੀ ਹੁੰਦਾ ਹੈ। ਜਦੋਂ ਆਪਾਂ ਜ਼ਿਆਦਾ ਕਰਾਂਗੇ ਉਹਦੇ ਲਈ ਨਹੀਂ ਹੁੰਦਾ, ਸਿਰਫ ਦੋ ਸੰਖਿਆਵਾਂ ਲਈ ਹੀ ਸਹੀ ਹੁੰਦਾ ਹੈ। ਇਹ ਹਮੇਸ਼ਾ ਤੁਸੀਂ ਗੱਲ ਯਾਦ ਰੱਖਣਾ। ਨੈਕਸਟ ਦੇਖੋ ਜੀ, ਹੁਣ ਆਪਣੇ ਕੋਲ ਉਦਾਹਰਨ ਦੇਖੋ ਜੀ, ਉਦਾਹਰਨ ਆ ਗਈ ਆਪਣੇ ਕੋਲੇ। ਕਹਿੰਦਾ ਕੀ ਦੋ ਸੰਖਿਆਵਾਂ ਜਿਵੇਂ 18 HCF ਹੈ, 42 LCM ਹੈ ਦੇ ਰੂਪ ਵਿੱਚ ਹੋ ਸਕਦੇ ਹਨ? ਆਪਣੇ ਜਵਾਬ ਦਾ ਸਮਰਥਨ ਵਿੱਚ ਕਾਰਨ ਦੱਸੋ। ਕਹਿੰਦਾ ਅਸੀਂ ਜਾਣਦੇ ਹਾਂ ਵੀ ਦਿੱਤੀ ਗਈ ਸੰਖਿਆਵਾਂ ਦਾ ਜਿਹੜਾ HCF ਹੈ, ਉਹਨਾਂ ਦੇ LCM ਦਾ ਇੱਕ ਗੁਣਨਖੰਡ ਹੁੰਦਾ ਹੈ, ਪਰ ਜਿਹੜਾ 18 ਹੈ ਉਹ 42 ਦਾ ਗੁਣਨਖੰਡ ਨਹੀਂ ਹੈਗਾ। ਕਹਿਣ ਦਾ ਮਤਲਬ ਜਦ ਤੁਸੀਂ ਸਿੰਪਲ ਜਿਹੀ ਇਹ ਗੱਲ ਲਾ ਦਿਓ ਵੀ 18 ਦੇ ਪਹਾੜੇ 'ਚ ਕੀ 42 ਆਉਂਦਾ? ਨਹੀਂ ਆਉਂਦਾ। ਤਾਂ ਇਸ ਲਈ ਜਿਹੜਾ HCF ਹੈ ਤੇ LCM ਦੋਨੇ ਸੰਖਿਆਵਾਂ ਕੀ ਹੈ, ਦੋ ਸੰਖਿਆਵਾਂ ਦੇ ਰੂਪ ਵਿੱਚ ਨਹੀਂ ਹੋ ਸਕਦੇ। ਇਹ ਆਪਣਾ ਕੀ ਹੈ, ਆਨਸਰ ਹੈ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੈਕਿੰਡ ਐਗਜ਼ਾਮਪਲ ਦੇਖੋ ਆਪਣੀ। ਜੇਕਰ ਦੋ ਸੰਖਿਆਵਾਂ ਦਾ HCF ਅਤੇ LCM ਕ੍ਰਮਵਾਰ 15 ਤੇ 75 ਹੈ, ਜੇਕਰ ਇੱਕ ਸੰਖਿਆ 25 ਤੇ ਦੂਜੀ ਸੰਖਿਆ ਪਤਾ ਕਰੋ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਪਹਿਲੀ ਤੇ ਦੂਜੀ ਸੰਖਿਆ ਦੀ ਗੁਣਾ ਬਰਾਬਰ ਕਿਹਦੇ ਹੁੰਦੀ ਉਹਨਾਂ ਦਾ HCF ਤੇ LCM। ਦੇਖੋ ਜੀ, ਉਹਨਾਂ ਦੀ ਗੁਣਾ ਉਹਨਾਂ ਦੇ ਹੁਣ ਦੇਖੋ ਆਪਾਂ ਨੂੰ ਇੱਕ ਸੰਖਿਆ ਤੇ ਦਿੱਤੀ ਹੋਈ ਹੈ ਨਾ, ਤਾਂ ਆਪਾਂ ਪਹਿਲੀ ਸੰਖਿਆ ਨੂੰ ਇੱਧਰ ਲੈ ਜਾਵਾਂਗੇ, ਇਹ ਕਿਉਂਕਿ ਵੰਡ 'ਚ ਆ ਜੂਗੀ, ਤਾਂ ਇਹਨਾਂ ਦੀ ਗੁਣਾ ਕਰ ਲਈ, ਨੀਚੇ ਪਹਿਲੀ ਸੰਖਿਆ ਆ ਗਈ, ਤਾਂ ਕੱਟ ਕਟਾ ਕੇ ਆਪਣੇ ਕੋਲ ਕੱਟ ਲਓ। ਜਿਵੇਂ ਆਪਾਂ ਇੱਥੇ ਕੱਟ ਸਕਦੇ ਹਾਂ 25 1 25 30 75, ਗੁਣਾ ਕਰਕੇ ਕਿੰਨੀ ਆ ਜੂਗੀ? 45। ਤਾਂ ਆਪਣੀ ਦੂਜੀ ਸੰਖਿਆ ਕਿਹੜੀ ਆ ਗਈ? 45। ਠੀਕ ਹੈ, ਤਾਂ ਆਨਸਰ ਕਿੰਨਾ ਆ ਗਿਆ? 45। ਤਾਂ ਇਹ ਹੁੰਦਾ ਜੀ ਰਿਲੇਸ਼ਨਸ਼ਿਪ ਜਿਹੜਾ ਕੀ ਹੈ HCF ਤੇ LCM 'ਚ ਹੁੰਦਾ। ਸੋ ਮੈਂ ਉਮੀਦ ਕਰਦਾ ਕਿ ਅੱਜ ਦੀ ਜਿਹੜੀ ਆਪਣੀ ਕਲਾਸ ਸੀ ਉਹ ਤੁਹਾਨੂੰ ਵਧੀਆ ਸਮਝ ਆਈ ਹੋਊਗੀ ਤੇ ਤੁਹਾਨੂੰ ਸਾਰੇ ਟੌਪਿਕ ਬਹੁਤ ਬਾਰੀਕੀ ਨਾਲ ਵਧੀਆ ਸਮਝ ਆਏ ਹੋਣਗੇ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ ਧੰਨਵਾਦ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਇੱਕ ਵਾਰੀ ਫੇਰ ਤੁਹਾਡਾ ਅੱਜ ਦੀ ਕਲਾਸ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।